ਹੋਰ ਸੁਣਾਓ ਗੱਲਾਂ ਬਾਤਾਂ, ਠੀਕ ਠਾਕ ਪਰਿਵਾਰ? ਕੀ ਹਾਲ ਚਾਲ ਨੇ ਤੁਹਾਡੇ? ਕਿੱਥੇ ਰਹਿੰਦੀਆਂ ਅੱਜ ਕੱਲ੍ਹ ਸੰਗਤਾਂ? ਹੋਰ ਫਿਰ ਸੁਣਾਓ ਨਵੀਆਂ ਤਾਜ਼ੀਆਂ, ਕਿਵੇਂ ਆ, ਕਾਇਮ ਸ਼ਾਇਮ ਹੋ? ਓਕੇ ਆ ਸਭ? ਐਨ ਗਹਿਮੋ ਗਹਿਮ ਹੋ? ਗਹਿਮੋ ਗਹਿਮ ਹੋ ਕਿ ਸਾਨੂੰ ਵਹਿਮ ਹੋ? ਹੋਰ ਫਿਰ ਆਨੰਦ ਲੁੱਟੀ ਜਾਂਦੇ ਜੋ? ਵਾਹਿਗੁਰੂ। Welcome, ਜੀ ਆਇਆਂ ਨੂੰ ਜੀ, ਸਵਾਗਤ ਆ ਤੁਹਾਡਾ, ਤੁਹਾਡਾ ਆਪਣਾ ਯੂਟਿਊਬ ਚੈਨਲ, ਯਾਨੀ ਕਿ ਮਾਝੇ ਦੇ ਮਝੈਲ, ਮਾਝੇ ਵਾਲੇ ਭਾਊ। ਇਹ ਤੁਹਾਡੇ ਦੋ ਚੈਨਲ ਤੁਹਾਡੇ ਆਪਣੇ। ਨੇਰੀਆਂ ਲਿਆ ਕਰੋ ਕਮੈਂਟਾਂ ਲਾਈਕਾਂ ਦੀਆਂ। ਹੋਰ ਸੁਣਾਓ ਗੱਲਾਂ ਬਾਤਾਂ, ਕਿਵੇਂ ਚੱਲਦੇ ਕੰਮ ਕਾਰ? Welcome, ਜੀ ਆਇਆਂ ਨੂੰ ਜੀ। ਲਾਈਕ, ਕਮੈਂਟ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੇ ਨਿਊ ਆਏ ਹੋ, ਤੇ ਵੱਧ ਤੋਂ ਵੱਧ ਸਪੋਰਟ ਕਰਿਓ। ਵਾਹਿਗੁਰੂ, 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 ਵਾਹਿਗੁਰੂ। ਰੱਬ ਤੇ ਭਰੋਸਾ ਰੱਖੋ, ਬੜਾ ਕੁਝ ਦਿੰਦਾ ਰੱਬ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਜੇ ਆਪਾਂ ਕਿਸੇ ਸੱਜਣ ਮਿੱਤਰ ਬੰਦੇ ਤੋਂ ਲੈਨੇ ਆ ਨਾ, ਆਪਣੇ ਤੋਂ ਕਿਸੇ ਤੋਂ ਵੀ ਚੀਜ਼ ਮੰਗਦੇ ਆਂ ਵੀ ਆਹ ਚੀਜ਼ ਸਾਨੂੰ ਚਾਹੀਦੀ ਹੈ ਨਾ, ਉਹ ਅੱਜ ਨਹੀਂ, ਕੱਲ੍ਹ ਨਹੀਂ, 10 ਦਿਨਾਂ ਨੂੰ ਨਹੀਂ, 20 ਨੂੰ ਨਹੀਂ, ਸਾਲ ਨੂੰ ਨਹੀਂ, ਦੋਵਾਂ ਨੂੰ ਨਹੀਂ, ਕਿਤੇ ਨਾ ਕਿਤੇ ਉਹਨੇ ਆਖ ਹੀ ਦੇਣਾ, ਯਾਰ ਤੇਰੇ ਲਈ ਮੈਂ ਆਹ ਕੀਤਾ। ਜੋ ਆਪਾਂ ਨੂੰ ਰੱਬ ਦਿੰਦਾ, ਉਹਨੇ ਕਦੀ ਆਪਾਂ ਨੂੰ ਮਿਹਣਾ ਨਹੀਂ ਮਾਰਿਆ ਵੀ ਆਹ ਮੈਂ ਤੈਨੂੰ ਦਿੰਦਾ ਰਿਹਾ ਯਾਰ। ਪਰ ਨਾ, ਬੰਦਾ ਦੇ ਕੇ ਮਿਹਣਾ ਮਾਰਦਾ, ਰੱਬ ਨਹੀਂ। ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ। ਕੀ ਹਾਲ ਚਾਲ ਦੋਸਤੋ? Welcome, ਜੀ ਆਇਆਂ ਨੂੰ ਜੀ।
ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ ਜੀ? ਠੀਕ ਠਾਕ ਹੋ? Welcome, ਜੀ ਆਇਆਂ ਨੂੰ, ਸਵਾਗਤ ਹੈ ਤੁਹਾਡਾ ਆਪਣਾ ਯੂਟਿਊਬ ਚੈਨਲ ਯਾਨੀ ਕਿ ਮਾਝੇ ਵਾਲੇ ਭਾਊ। ਹੈਲੋ ਦਵਿੰਦਰਪਾਲ ਕੌਰ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਜੀ ਦਵਿੰਦਰ ਕੌਰ ਜੀ, ਠੀਕ ਠਾਕ ਹੋ? ਲਾਈਕ ਡਨ, ਧੰਨਵਾਦ ਜੀ। ਹੋਰ ਗੱਲਾਂ ਬਾਤਾਂ ਸੁਣਾਓ, ਪਰਿਵਾਰ ਠੀਕ ਠਾਕ ਆ, ਤੁਸੀਂ ਠੀਕ ਠਾਕ ਹੋ? ਦਵਿੰਦਰ ਕੌਰ, welcome ਆ ਤੁਹਾਡਾ, ਸਵਾਗਤ ਹੈ ਤੁਹਾਡਾ ਆਪਣਾ ਯੂਟਿਊਬ ਚੈਨਲ ਯਾਨੀ ਕਿ ਮਾਝੇ ਵਾਲੇ ਭਾਊ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਧੀਆ ਜੀ, ਤੁਸੀਂ ਦੱਸੋ ਕਿਵੇਂ ਹੋ? ਹਾਂਜੀ ਹਾਂਜੀ, ਸਭ ਠੀਕ ਠਾਕ ਆ ਦਵਿੰਦਰ ਕੌਰ ਜੀ, ਐਨ ਓਕੇ ਆ। ਤੁਸੀਂ ਦੱਸੋ ਗੱਲਾਂ ਬਾਤਾਂ, ਪਰਿਵਾਰ ਠੀਕ ਠਾਕ ਆ, ਤੁਸੀਂ ਠੀਕ ਠਾਕ ਹੋ? ਐਨ ਚੜ੍ਹਦੀਆਂ ਕਲਾ ਚ, ਮਾਲਕ ਦੀ ਫੁੱਲ ਕਿਰਪਾ। ਤੁਸੀਂ ਦੱਸੋ? ਸ਼ਾਰਟ ਵੀਡੀਓ ਤੇ ਕਮੈਂਟ ਛੱਡ ਦਿਓ। ਆਉਂਦੇ ਜੇ ਲਾਈਵ ਕਿ ਹੁਣ ਨਹੀਂ ਆਉਂਦੇ? ਵਾਹਿਗੁਰੂ, ਵਾਹਿਗੁਰੂ। ਹੋਰ ਗੱਲਾਂ ਬਾਤਾਂ ਸੁਣਾਓ। ਮੈਂ ਤਰਨ ਤਾਰਨ ਸਾਹਿਬ, ਹਰੀਕੇ ਪੱਤਣ ਮੇਰਾ ਪਿੰਡ ਹੈ, ਹਰੀਕੇ ਪੱਤਣ। ਹਰੀਕਾ ਪੱਤਣ ਸ਼ਹਿਰ ਆਪਣਾ ਤੇ ਤਰਨ ਤਾਰਨ ਜ਼ਿਲ੍ਹਾ ਆਪਣਾ। ਤੁਸੀਂ ਕਿੱਥੋਂ? ਅੱਛਾ, ਲਾਈਵ ਨਹੀਂ ਕਰਦੇ। ਤੁਸੀਂ ਕਿੱਥੋਂ ਜੇ? ਸ਼ਾਰਟ ਵੀਡੀਓ ਤੇ ਕਮੈਂਟ ਛੱਡਿਓ। ਵਾਹਿਗੁਰੂ, ਵਾਹਿਗੁਰੂ ਜੀ।
ਚੰਡੀਗੜ੍ਹ ਤੋਂ ਜੀ? ਠੀਕ ਹੈ ਜੀ, ਠੀਕ। ਕਿਹੜੇ ਸੈਕਟਰ ਤੋਂ ਜੀ? ਆਉਣੇ ਕਿਸੇ ਦਿਨ ਤੁਹਾਡੇ ਤੋਂ ਚੰਡੀਗੜ੍ਹ। ਜਾਂਦੇ ਕਿਸੇ ਦਿਨ ਤੁਹਾਨੂੰ ਮਿਲ ਕੇ। ਹੋਰ ਸੁਣਾਓ ਨਵੀਆਂ ਤਾਜ਼ੀਆਂ। ਗੇਮੋ ਕੈਮ ਓ? ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। Okay, okay. ਹੋਰ ਸੁਣਾਓ ਗੱਲਾਂ ਬਾਤਾਂ ਨਵੀਆਂ ਤਾਜ਼ੀਆਂ, ਕਿਵੇਂ ਆ? ਕੀ ਕੰਮ ਕਾਰ ਕਰਦੇ ਹੋ? ਵਾਹਿਗੁਰੂ, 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 ਵਾਹਿਗੁਰੂ। ਆਪਣਾ ਚੈਨਲ ਮੋਨੋ ਆ, ਦੋਵੇਂ ਦੋ ਚੈਨਲ ਆਪਣੇ ਦੋਵੇਂ ਮੋਨੋ। ਹਾਊਸ ਵਾਈਫ, ਅੱਛਾ ਜੀ, ਹਾਊਸ ਤੇ ਵਾਈਫ, ਫਿਰ ਤੇ ਤੁਸੀਂ ਦੋ ਚੀਜ਼ਾਂ ਜੇ ਨਾ, ਹਾਊਸ ਤੇ ਵਾਈਫ। ਓਕੇ ਜੀ, ਹਾਂਜੀ ਹਾਂਜੀ, ਆਪਣੇ ਦੋ ਚੈਨਲ ਦੋਵੇਂ ਮੋਨੋ। ਦੋਵੇਂ ਚੈਨਲ ਮੋਨੋ ਆਪਣੇ। ਹੋਰ ਦੱਸੋ ਗੱਲਾਂ ਬਾਤਾਂ ਤੁਸੀਂ।
ਤਾਜ਼ੀ ਪਾਲਕ ਦਾ, ਤਾਜ਼ੀਆਂ ਮੂਲੀਆਂ, ਫੁੱਲ ਗੋਭੀ, ਬੰਦ ਗੋਭੀ, ਗਾਜਰਾਂ, ਹਰੇ ਮਟਰ, ਹਰੀਆਂ ਮਿਰਚਾਂ ਦਾ, ਟਮਾਟਰ ਦਾ, ਖੀਰੇ ਦਾ। ਤਾਜ਼ੀ ਮਿਰਚਾਂ, ਔਲੇ, ਆਲੂ, ਗੰਢੇ, ਗੋਭੀ, ਗਾਜਰਾਂ, ਹਰੇ ਮਟਰ, ਹਰੀਆਂ ਮਿਰਚਾਂ ਦਾ, ਟਮਾਟਰ ਦਾ, ਫੁੱਲ ਗੋਭੀ ਦਾ।
ਅੰਮ੍ਰਿਤਸਰ ਜਾਂ ਤਰਨਤਾਰਨ ਆਏ ਤੇ ਜ਼ਰੂਰ ਯਾਦ ਕਰਿਓ। ਆਪਣੀ ਇੰਸਟਾਗ੍ਰਾਮ ਆਈਡੀ ਹੈਗੀ ਕੁਲਵਿੰਦਰ ਸਿੰਘ 1475।
ਤਾਜ਼ੀ ਪਾਲਕ, ਮੂਲੀਆਂ, ਹਰੇ ਮਟਰ, ਹਰੀਆਂ ਮਿਰਚਾਂ, ਤਾਜ਼ਾ ਸਾਗ ਲਓ, ਪਾਲਕ ਲਓ, ਸਾਗ, ਪਾਲਕ, ਮੂਲੀਆਂ, ਗਾਜਰਾਂ, ਗੋਭੀ, ਹਰੇ ਮਟਰ, ਹਰੀਆਂ ਮਿਰਚਾਂ, ਟਮਾਟਰ।
ਆਪਣੀ ਇੰਸਟਾ ਆਈਡੀ ਹੈਗੀ ਕੁਲਵਿੰਦਰ ਸਿੰਘ 1475। ਵਾਹਿਗੁਰੂ ਵਾਹਿਗੁਰੂ।